ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਇ। ਅਰਜਨ ਹਰਗੋਬਿੰਦ ਨਉ ਸਿਮਰਉ ਸ੍ਰੀ ਹਰਿ ਰਾਇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀ ਦਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ। ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ। ਤਿਨ੍ਹਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ।
ਵਾਹਿਗੁਰੂ।
ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ। ਤਹਾਂ ਤਹਾਂ ਰਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨਾ ਸਿਰ ਦਾ ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ੍ਰੀ ਨਨਕਾਣਾ ਸਾਹਿਬ ਦੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ, ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਸੱਚੇ ਪਾਤਸ਼ਾਹ ਜੀ। ਚਾਰ ਪਹਿਰ ਰੈਣ ਆਪ ਜੀ ਦੇ ਭਾਣੇ ਅੰਦਰ ਬਤੀਤ ਹੋਈ, ਚਾਰ ਪਹਿਰ ਦਿਹਾੜਾ ਆਪਣੇ ਭਾਣੇ ਅੰਦਰ ਬਤੀਤ ਕਰਾਉਣਾ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵਿਖੇ ਪਾਵਨ ਦਰਬਾਰ ਅੰਦਰ ਸਤਿਗੁਰੂ ਜੀ ਆਪ ਜੀ ਦੇ ਸੋਹਣੇ ਸਿੰਘਾਸਨ ਤਿਆਰ ਕੀਤੇ ਗਏ ਹਨ। ਆਪ ਜੀ ਕਿਰਪਾ ਕਰੋ, ਸਿੰਘਾਸਨਾਂ ਦੇ ਪ੍ਰਕਾਸ਼ਮਾਨ ਹੋ ਕਰਕੇ ਖੁੱਲ੍ਹੇ ਦਰਸ਼ਨ ਦੀਦਾਰ, ਪਾਵਨ ਫਰਮਾਨ ਬਖਸ਼ ਕੇ ਸੰਗਤਾਂ ਨੂੰ ਕ੍ਰਿਤਾਰਥ ਕਰੋ। ਦਰ ਤੇ ਆਈ ਸੰਗਤ ਦੀ ਦਰ ਹਾਜ਼ਰੀ, ਤਿਲ ਫੁੱਲ ਭੇਟਾਵਾਂ ਸੇਵਾਵਾਂ ਦਰ ਪ੍ਰਵਾਨ ਕਰਨੀਆਂ। ਦਰੋਂ ਘਰੋਂ ਸਿੱਖੀ ਸਿਦਕ ਭਰੋਸਾ, ਨਾਮ ਦਾਨ ਬਖਸ਼ਣਾ, ਸ਼ੁਭ ਭਾਵਨਾਵਾਂ ਪੂਰੀਆਂ ਕਰਨੀਆਂ, ਸਰਬੱਤ ਦੇ ਕਾਰਜ ਰਾਸ ਕਰਨੇ, ਕਰੋ ਕਿਰਪਾ। ਆਪ ਜੀ ਦੇ ਪਾਵਨ ਸਰੂਪ ਤੋਂ ਆਸਣ ਸਥਾਨਾਂ ਤੋਂ ਪ੍ਰਕਾਸ਼ ਸਥਾਨਾਂ ਤੇ ਲਿਜਾਣ ਦੀ ਆਗਿਆ ਬਖਸ਼ੋ। ਰਸਤੇ 'ਚ ਅੰਗ ਸੰਗ ਸਹਾਈ ਹੋਣਾ, ਸਹੀ ਪਿਆਰੇ ਮੇਲ, ਜਿਨ੍ਹਾਂ ਨੇ ਆਪ ਜੀ ਦਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੈਠੇ ਹੁੰਦੇ ਠੰਡ
ਮਨ ਬਿਗੜਿਆ ਜਾਲ ਤੇ ਮੇਰੀ ਮਾਈ, ਮਨ ਬਿਗੜਿਆ ਜਾਲ ਤੇ ਮੇਰੀ ਮਾਈ, ਮਨ ਬਿਗੜਿਆ ਜਾਲ ਤੇ ਮੇਰੀ ਮਾਈ, ਮਨ ਬਿਗੜਿਆ ਜਾਲ। ਕੋ ਜਾਣੇ ਪੀਰ ਪਰਾਈ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ।
ਪੀਰ ਪਰਾਈ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ।
ਅਮਨਾਈ ਚਿਤ ਪਰਾਈ, ਅਮਨਾਈ ਚਿਤ ਪਰਾਈ,
ਅਮਨਾਈ ਚਿਤ ਪਰਾਈ, ਅਮਨਾਈ ਚਿਤ ਪਰਾਈ।
ਅਗਮ ਅਗੋਚਰ ਅਲਖ ਅਪਾਰਾ, ਅਗਮ ਅਗੋਚਰ ਅਲਖ ਅਪਾਰਾ,
ਅਗਮ ਅਗੋਚਰ ਅਲਖ ਅਪਾਰਾ, ਅਗਮ ਅਗੋਚਰ ਅਲਖ ਅਪਾਰਾ।
ਚਿੰਤਾ ਕਰੋ ਹਮਾਰੀ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ।
ਚਿੰਤਾ ਕਰੋ ਹਮਾਰੀ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ।
ਜਲ ਥਲ ਮਹੀਅਲ ਭਰਪੂਰ ਲੀਨਾ, ਜਲ ਥਲ ਮਹੀਅਲ ਭਰਪੂਰ ਲੀਨਾ,
ਜਲ ਥਲ ਮਹੀਅਲ ਭਰਪੂਰ ਲੀਨਾ, ਜਲ ਥਲ ਮਹੀਅਲ ਭਰਪੂਰ ਲੀਨਾ।
ਘਟ ਘਟ ਜੋਤ ਤੁਮਾਰੀ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ।
ਘਟ ਘਟ ਜੋਤ ਤੁਮਾਰੀ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ, ਬਹੁਰ ਜਨਮ ਨਾ ਆਵਾ।
ਸਿੱਖ ਮਤ ਸਭ ਬੁੱਧ ਤੁਮਾਰੀ, ਸਿੱਖ ਮਤ ਸਭ ਬੁੱਧ ਤੁਮਾਰੀ,
ਸਿੱਖ ਮਤ ਸਭ ਬੁੱਧ ਤੁਮਾਰੀ, ਸਿੱਖ ਮਤ ਸਭ ਬੁੱਧ ਤੁਮਾਰੀ।
ਅੰਦਰ ਛਾਵਾਂ ਤੇਰੇ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ।
ਅੰਦਰ ਛਾਵਾਂ ਤੇਰੇ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ।
ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ, ਤੁਝ ਬਿਨ ਅਵਰ ਨ ਜਾਣਾ ਮੇਰੇ ਸਾਹਿਬਾ।
ਗੁਣ ਗਾਵਾਂ ਨਿਤ ਤੇਰੇ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ।
ਗੁਣ ਗਾਵਾਂ ਨਿਤ ਤੇਰੇ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ।
ਜੀ ਜੰਤ ਸਭ ਸਰਣ ਤੁਮਾਰੀ, ਜੀ ਜੰਤ ਸਭ ਸਰਣ ਤੁਮਾਰੀ।
ਜੀ ਜੰਤ ਸਭ ਸਰਣ ਤੁਮਾਰੀ, ਜੀ ਜੰਤ ਸਭ ਸਰਣ ਤੁਮਾਰੀ।
ਸਰਬ ਚਿੱਤ ਤੁਧ ਪਾਸੇ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ। ਜੋ ਤੁਧ ਭਾਵੇ ਸੋਈ ਚੰਗਾ, ਜੋ ਤੁਧ ਭਾਵੇ ਸੋਈ ਚੰਗਾ।
ਨਾਨਕ ਕੀ ਅਰਦਾਸ,
ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ।
ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ।
ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ, ਬਹੁੜ ਜਨਮ ਨਾ ਆਵਾਂ।
ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਪ੍ਰੀਤ।
ਵਿਛੜਿਆ ਵੇਲੇ ਕਬੋ ਹਰ ਦਰਗਹਿ ਕਾ ਵਸੀ।
ਹਰ ਨਾਮ ਮੰਤਰ ਤੜਾਇਦਾ ਕੱਟੇ।
ਨਾਨਕ ਸਤਿਗੁਰ ਪੀੜਾ ਮਿਲਾਇਆ ਜਿਨਾ ਪੂਰੇ ਭਇਆ ਸੰਜੋਗ।
ਚਲਾਂਗੇ ਉਠ ਨਾਮ ਜਪ ਨਿਸਬਾਸ ਰਾਮ।
ਤਾਰਾ ਤੁਲੇ ਨਾ ਪਿਆਵਰੇ ਨਾਨਕ ਮੇਟੇ ਉਪਾ।
ਸੁਖੀ ਬਸੇ ਮਸਕੀਨੀਆਂ ਆਪਣੀ ਭਾਰਤ। ਨਾਨਕ ਕਰ ਬਦਲੇ।
ਵਾਹਿਗੁਰੂ।
ਸੱਚੇ ਪਾਤਸ਼ਾਹ, ਹਰ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਿਬ। ਕਿਸ ਪਾਸ ਬੈਠਿਆ ਸੋਹੀਐ ਸਭਨਾ ਦਾ ਵੇਸਾਹੁ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ।
ਵਾਹਿਗੁਰੂ।
ਕੋਈ ਜਨ ਹਰ ਸਿਉ ਦੇਵੈ ਜੋਰ। ਚਰਨ ਗਹਉ ਬਕਉ ਸੁਭ ਰਸਨਾ। ਦੀਜੈ ਪ੍ਰਾਨ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ। ਚਰਨ ਬਕਉ ਸੁਭ ਰਸਨਾ, ਦੀਜੈ ਪ੍ਰਾਨ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਪਿਆਰੋ, ਹਰ ਸਿੰਚੈ ਸੁਧਾ ਸੰਜੋਰ। ਪਿਆ ਰਸ ਮਹਿ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਣ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਣ ਦੀਨ ਦੁਖ ਭੰਜਨ, ਚਿਤਵਉ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹਲਾ ਪੰਜਵਾਂ। ਕੋਈ ਜਨ ਹਰਿ ਸਿਉ ਦੇਵੈ ਜੋਰ, ਚਰਨ ਗਹਉ ਬਕਉ ਸੁਭ ਰਸਨਾ, ਦੀਜੈ ਪ੍ਰਾਨ ਅਕੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਸੱਜਣ ਮਿਲਿਆ ਨਾਨਕ ਨਾਮ। ਗੁਰ ਸੱਜਣ ਮਿਲਿਆ ਮਿਲਿਆ।
ਜਿਸ ਗੁਰ ਭੇਟ ਸੀ ਸੋ ਚੱਲੈ ਰਜਾਏ, ਬਿਨ ਸਾਚੇ ਅਨਟੇਕ ਹੈ, ਬਿਨ ਸਾਚੇ ਹੋਇ ਛੋਟ ਅਨੰਤਾ, ਬਿਨ ਸਾਚੇ ਅਨਟੇਕ ਹੈ, ਬਿਨ ਸਾਚੇ ਅਨਟੇਕ ਹੈ, ਬਿਨ ਸਾਚੇ ਅਨਟੇਕ।